ਜੀ।
ਜਿੱਦਾਂ ਸਾਡੇ ਕੋਲ ਜੀ ਬਾਂਸ ਦਾ ਅਚਾਰ ਹੁੰਦਾ ਜੀ, ਇਹਦਾ ਮੁਰੱਬਾ ਵੀ ਹੁੰਦਾ ਸਾਡੇ ਕੋਲ।
ਓਕੇ
ਇਹ ਕਈ ਲੋਕ ਸਾਡੇ ਤੋਂ ਨਾ ਬੱਚਿਆਂ ਦੀ ਹਾਈਟ ਵਾਸਤੇ ਲੈ ਕੇ ਜਾਂਦੇ ਆ, ਅਚਾਰ ਵੀ ਔਰ ਮੁਰੱਬਾ ਵੀ।
ਜੀ। ਓਕੇ, ਮਤਲਬ ਬਾਂਸ ਦੇ ਅਚਾਰ ਨਾਲ ਬਾਂਸ ਵਾਂਗ ਬੱਚੇ ਵੱਡੇ ਹੋ ਜਾਣਗੇ।
ਬਿਲਕੁਲ ਜੀ, ਡਾਕਟਰ ਆਯੁਰਵੈਦਿਕ ਵਾਲੇ ਡਾਕਟਰ ਰਿਕਮੈਂਡ ਕਰਦੇ ਆ, ਉਹ ਕਾਫੀ ਸਾਡੇ ਤੋਂ ਲੈ ਕੇ ਜਾਂਦੇ ਆ।
ਹਾਂ, ਓਕੇ ਜੀ।
ਇਹ ਇਹਦਾ ਅਚਾਰ ਵੀ ਹੈ ਜੀ ਔਰ ਇਹਦਾ ਇਸ ਚੀਜ਼ ਦਾ ਮੁਰੱਬਾ ਵੀ ਹੁੰਦਾ ਸਾਡੇ ਕੋਲ।
ਬਾਂਸ ਦਾ ਮੁਰੱਬਾ ਵੀ ਆ, ਕੀ ਬਾਤ।
ਹਾਂਜੀ, ਇਹ ਮੁਰੱਬਾ ਹੈਗਾ ਜੀ ਸਾਡੇ ਕੋਲ। ਇਹ ਬਿੱਲ ਦਾ ਮੁਰੱਬਾ ਵੀ ਹੁੰਦਾ ਜੀ, ਬਿੱਲ ਦਾ।
ਬੇਲ ਦਾ ਮੁਰੱਬਾ, ਅੱਛਾ ਜੀ।
ਇਹ ਲੀਵਰ ਵਾਸਤੇ, ਮਿਹਦੇ ਵਾਸਤੇ ਬਹੁਤ ਵਧੀਆ ਹੁੰਦਾ, ਠੰਡਾ ਹੁੰਦਾ ਜੀ। ਜਿਨ੍ਹਾਂ ਦੇ, ਹਾਂਜੀ, ਜਿੱਦਾਂ ਕਿਸੇ ਦੇ ਲੀਵਰ 'ਚ ਗਰਮੀ ਪੈ ਜਾਂਦੀ ਆ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ।
ਓਕੇ, ਮਤਲਬ ਗਰਮੀਆਂ ਲਈ ਠੀਕ ਹੈ ਇਹ ਜੀ।
ਬਿੱਲ ਦਾ ਲੋਕੀ ਜੂਸ ਵੀ ਪੀਂਦੇ ਆ।
ਹਾਂ, ਓਕੇ,
ਇਹ ਮੁਰੱਬਾ ਹੈਗਾ ਜੀ, ਠੀਕ ਹੈ। ਔਰ ਇਸ ਤੋਂ ਇਲਾਵਾ ਸਾਡੇ ਕੋਲ ਜਿੱਦਾਂ ਹਰੜ ਦਾ ਮੁਰੱਬਾ ਹੈਗਾ ਜੀ, ਇਹ ਕਬਜ਼, ਹਾਜ਼ਮਾ, ਪੇਟ ਗੈਸ ਲਈ ਬਹੁਤ ਵਧੀਆ ਹੈਗਾ ਜੀ।
ਅੱਛਾ ਜੀ। ਜੀ
ਇਹ ਦੋ ਪੀਸ ਤੁਸੀਂ ਕੋਸੇ ਦੁੱਧ ਨਾਲ ਜਾਂ ਸਿੰਪਲ ਕੋਸੇ ਪਾਣੀ, ਨਾਰਮਲ ਪਾਣੀ ਨਾਲ ਲੈ ਲਓ ਰਾਤ ਨੂੰ ਸੌਣ ਲੱਗਿਆਂ, ਔਰ ਸਵੇਰ ਨੂੰ ਐਨ ਪੇਟ ਸਾਫ਼ ਵਧੀਆ ਹੋ ਜਾਂਦਾ ਜੀ, ਸਭ ਵਧੀਆ।
ਹਾਂ, ਓਕੇ ਜੀ। ਜੀ
ਔਰ ਇਹ ਸਾਡੇ ਕੋਲ ਹੈਗਾ ਜੀ ਆਪਣੇ ਗਾਜਰ ਦਾ ਮੁਰੱਬਾ, ਇਹ ਤਾਂ ਤਾਕਤ ਵਾਸਤੇ ਹੁੰਦਾ, ਅੱਖਾਂ ਵਾਸਤੇ ਵਧੀਆ ਹੁੰਦਾ ਜੀ। ਆਮਲੇ ਦਾ ਮੁਰੱਬਾ ਹੁੰਦਾ ਜੀ, ਬਿਨਾਂ ਚਾਸ਼ਣੀ ਤੋਂ ਹੁੰਦਾ, ਘੱਟ ਮਿੱਠਾ ਹੁੰਦਾ ਜੀ, ਇਕੱਲੇ ਪੀਸ ਪੀਸ ਹੁੰਦੇ।
ਓਕੇ, ਅੱਛਾ
ਕੋਈ ਜਿੱਦਾਂ ਬਾਜ਼ਾਰ ਦੇ ਵਿੱਚ ਅੱਧੀ ਚਾਸ਼ਣੀ ਹੁੰਦੀ ਆ, ਅੱਧੇ ਪੀਸ ਹੁੰਦੇ ਜੀ।
ਜੀ ਜੀ,
ਇਹ ਸਾਡੇ ਕੋਲ ਵਿਦਆਊਟ ਚਾਸ਼ਣੀ ਹੁੰਦੇ ਆ ਔਰ ਵਧੀਆ ਕੁਆਲਿਟੀ ਵਿੱਚ ਹੁੰਦਾ ਜੀ ਆਮਲੇ ਮੁਰੱਬਾ ਜੀ।
ਕੀ ਬਾਤ।
ਜੀ, ਇਹ ਸਾਡੇ ਕੋਲ ਸਾਰੇ ਤਰ੍ਹਾਂ ਦੇ ਮੁਰੱਬੇ ਹੈਗੇ ਜੀ।
ਇਹ ਮੁਰੱਬੇ ਹੋ ਗਏ ਜੀ।
ਹਾਂਜੀ, ਤੇ ਇਸ ਤੋਂ ਇਲਾਵਾ ਜਿੱਦਾਂ ਸਾਡੇ ਕੋਲ ਚਟਨੀਆਂ ਵੀ ਹੁੰਦੀਆਂ ਨੇ, ਜਿੱਦਾਂ ਨਿੰਬੂ ਦੀ ਚਟਨੀ ਹੁੰਦੀ ਸਾਡੇ ਕੋਲ ਖੱਟੀ ਮਿੱਠੀ, ਅੰਬ ਦੀ ਚਟਨੀ, ਅਦਰਕ ਲਸਣ ਲਾਲ ਮਿਰਚ ਦੀ ਚਟਨੀ ਹੁੰਦੀ।
ਜੀ, ਹੋਰ ਕੀ ਕੀ ਹੁੰਦਾ ਜੀ? ਜੀ।
ਇਸ ਤੋਂ ਇਲਾਵਾ ਸਾਡੇ ਕੋਲ ਜਿੱਦਾਂ ਲਸੂੜੇ ਦਾ ਅਚਾਰ ਹੁੰਦਾ ਜੀ, ਪੁਰਾਣੇ ਬਜ਼ੁਰਗਾਂ ਨੂੰ ਪਤਾ ਜੀ, ਬਹੁਤ ਖਾਂਦੇ ਰਹੇ ਛੋਟੇ ਹੁੰਦੇ ਵੀ, ਤੇ ਬਜ਼ੁਰਗਾਂ ਨੂੰ ਪਤਾ ਬਹੁਤ ਫਾਇਦੇਮੰਦ ਹੁੰਦਾ।
ਓਕੇ ਜੀ। ਜੀ
ਲਸੂੜੇ ਦਾ ਅਚਾਰ ਬਹੁਤ ਘੱਟ ਦੇਖਣ ਨੂੰ ਮਿਲਦਾ ਅੱਜ ਕੱਲ੍ਹ ਜੀ। ਢੇਊ ਦਾ ਅਚਾਰ ਬਹੁਤ ਵਧੀਆ ਟੇਸਟੀ ਹੁੰਦਾ ਜੀ, ਢੇਊ ਦਾ ਅਚਾਰ ਹੈ ਜੀ।
ਓਕੇ ਜੀ।
ਔਰ ਇਸ ਤੋਂ ਇਲਾਵਾ ਸਾਡੇ ਕੋਲ ਭਰਵੀਂ ਮੋਟੀ ਮਿਰਚ, ਸਟਫ ਵਾਲੀ ਮਿਰਚ ਰਾਈ ਵਾਲੀ ਹੁੰਦੀ ਹੈ ਜੀ, ਬਹੁਤ ਵਧੀਆ ਟੇਸਟੀ ਹੁੰਦੀ, ਰਾਜਸਥਾਨੀ ਮਿਰਚ ਵੀ ਕਹਿੰਦੇ ਇਹਨੂੰ।
ਜੀ ਓਕੇ
ਡੇਲੇ ਦਾ ਅਚਾਰ ਹੈ ਜੀ, ਰਾਜਸਥਾਨ ਹਰਿਆਣੇ ਬਹੁਤ ਸਪੈਸ਼ਲ ਹੁੰਦਾ ਜੀ, ਇਹ ਬਹੁਤ ਵਧੀਆ ਚੀਜ਼ ਹੈ।
ਜੀ।
ਔਰ ਲਸਣ ਦਾ ਅਚਾਰ ਹੈ ਜੀ ਸਾਡਾ ਸਪੈਸ਼ਲ ਹੁੰਦਾ, ਇਹ ਕੋਲੇਸਟ੍ਰੋਲ ਵਾਸਤੇ, ਹਾਰਟ ਵਾਸਤੇ, ਖੂਨ ਪਤਲਾ ਕਰਦਾ, ਬੈਬਾਦੀ ਲਈ ਬਹੁਤ ਵਧੀਆ ਹੁੰਦਾ ਜੀ।
ਓਕੇ,
ਇਹ ਸਿਰਕੇ ਵਿੱਚ ਔਰ ਸਰੋਂ ਦੇ ਤੇਲ ਵਿੱਚ ਹੁੰਦਾ ਜੀ।
ਸਰੋਂ ਦੇ ਤੇਲ 'ਚ ਵੀ ਆ ਜੀ। ਓਕੇ
ਹਾਂਜੀ, ਇਹ ਦੋ ਤਰ੍ਹਾਂ ਦਾ ਹੁੰਦਾ ਸਾਡੇ ਕੋਲ। ਔਰ ਇਸ ਤੋਂ ਇਲਾਵਾ ਜੀ ਸਾਡੇ ਕੋਲ ਅਦਰਕ ਦਾ ਅਚਾਰ ਹੁੰਦਾ ਜੀ, ਬਹੁਤ ਵਧੀਆ ਟੇਸਟੀ ਹੁੰਦਾ ਜੀ ਅਦਰਕ ਦਾ ਅਚਾਰ ਜੀ। ਬਾਕੀ ਮਿੱਠਾ ਨਿੰਬੂ ਹੁੰਦਾ, ਹਾਜ਼ਮੇ ਵਾਸਤੇ ਹੁੰਦਾ ਜੀ।
ਓਕੇ
ਇਹ ਗੁੜ ਵਾਲਾ ਹੁੰਦਾ ਜੀ, ਅਜਵਾਇਣ ਪਾਈ ਹੁੰਦੀ ਹੈ, ਗੁੜ ਪਾਇਆ ਹੁੰਦਾ, ਬਹੁਤ ਵਧੀਆ ਟੇਸਟੀ ਹੁੰਦਾ, ਹਾਜ਼ਮੇ ਲਈ ਵਧੀਆ ਹੁੰਦਾ ਜੀ।
ਜੀ। ਓਕੇ
ਔਰ ਇਹ ਖੱਟਾ ਨਿੰਬੂ ਸਿੰਪਲ ਹੁੰਦਾ, ਇਹ ਮਿੱਠਾ ਨਿੰਬੂ ਹੁੰਦਾ ਜੀ, ਖੱਟਾ ਮਿੱਠਾ। ਔਰ ਇਹ ਲਾਲ ਮਿਰਚ ਸਪਾਈਸੀ ਹੁੰਦੀ ਹੈ, ਹਰੀ ਮਿਰਚ ਨਾਰਮਲ ਹੁੰਦੀ ਹੈ, ਇੱਕ ਡਰਾਈ ਮਿਰਚ ਸੁੱਕੀ ਮਿਰਚ ਹੁੰਦੀ ਹੈ ਸਾਡੇ ਕੋਲ ਜੀ।
ਜੀ। ਵਾਹ, ਓਕੇ,
ਤੇ ਬਾਕੀ ਸਾਡੇ ਕੋਲ ਮਿਕਸ ਅਚਾਰ ਵੀ ਹੁੰਦਾ ਹੈ, ਅੰਬ ਦਾ ਅਚਾਰ ਵੀ ਹੁੰਦਾ ਜੀ। ਇਹ ਸਾਡੇ ਕੋਲ ਸਾਰੀ ਪੈਕਿੰਗ ਹੁੰਦੀ ਹੈ, ਅੱਧਾ ਕਿਲੋ ਕਿਲੋ ਪੈਕਿੰਗ ਹੁੰਦੀ ਹੈ ਔਰ ਸਾਫ ਸੁਥਰਾ ਵਧੀਆ ਕੁਆਲਿਟੀ ਬਣਾਉਂਦੇ ਹੈਗੇ ਜੀ ਅਸੀਂ।
ਬਸ ਠੀਕ ਆ ਜੀ। ਜੀ ਜੀ
ਔਰ ਇਸ ਤੋਂ ਇਲਾਵਾ ਜੀ ਸਾਡੇ ਕੋਲ ਸਭ ਤੋਂ ਵਧੀਆ ਜਿਹੜੀ ਸਭ ਤੋਂ ਸਾਡੀ ਫੇਮਸ ਚੀਜ਼ ਆ, ਉਹ ਵਧੀਆ ਕੁਆਲਿਟੀ ਦਾ ਦੇਸੀ ਘਿਓ ਦੇ ਬਿਸਕਟ ਹੁੰਦੇ ਆਟੇ ਦੇ।
ਓਕੇ
ਜਿੱਦਾਂ ਆਪਾਂ ਪਿੰਡਾਂ 'ਚ ਬਣਾਉਂਦੇ ਆ, ਆਟਾ, ਦੁੱਧ, ਦੇਸੀ ਘਿਓ, ਬੂਰਾ ਖੰਡ। ਇਸ ਦੀ ਸਭ ਤੋਂ ਵਧੀਆ ਖਾਸ ਗੱਲ ਇਹ ਹੈ ਕਿ ਇਹਦੇ ਵਿੱਚ ਪਾਣੀ ਨਹੀਂ ਪਾਇਆ ਸੀ।
ਜੀ। ਓਕੇ ਜੀ।
ਹਾਂਜੀ, ਪਾਣੀ ਦੀ ਜਗ੍ਹਾ ਅਸੀਂ ਦੁੱਧ ਯੂਜ਼ ਕਰਦੇ ਹਾਂ ਜੀ। ਹਾਂਜੀ, ਆਟਾ, ਦੁੱਧ, ਦੇਸੀ ਘਿਓ, ਬੂਰਾ ਖੰਡ, ਜਿੱਦਾਂ ਆਪਾਂ ਪਿੰਡਾਂ 'ਚ ਬਣਾਉਂਦੇ ਹੁੰਦੇ ਸੀਗੇ ਪੀਪੇ ਵਾਲੇ ਬਿਸਕਿਟ, ਇਹ ਉਹ ਚੀਜ਼ ਹੈ।
ਓਕੇ, ਕੀ ਬਾਤ ਆ ਜੀ। ਓਕੇ,
ਖਾ ਕੇ ਦੇਖੋ ਤੁਸੀਂ, ਇੱਕ ਵਾਰ ਖਾਓਗੇ ਤੁਹਾਡੇ ਮੂੰਹ ਨਹੀਂ ਲੱਥਣੇ ਔਰ ਤੁਸੀਂ ਦੁਬਾਰਾ ਵਾਰ-ਵਾਰ ਇਹੀ ਖਾਓਗੇ।
ਵਾਹ ਵਾਹ ਵਾਹ, ਕੀ ਬਾਤ ਹੈ। ਤੇ ਬਹੁਤ ਮਹਿੰਗੇ ਤਾਂ ਨਹੀਂ ਹੁੰਦੇ ਕਿਤੇ?
ਇਹਦੇ ਵਿੱਚ ਸਾਡੇ ਨਾ ਨਾ, ਸਿਰਫ 250 ਰੁਪਏ ਕਿਲੋ ਹੁੰਦੇ ਜੀ ਇਹ ਕੋਈ।
250 ਰੁਪਏ ਕਿਲੋ ਆ।
ਹਾਂਜੀ, ਔਰ ਇਹਦੇ ਵਿੱਚ ਸਾਡੇ ਕੋਲ ਦੋ ਤਰ੍ਹਾਂ ਦੀ ਕੁਆਲਿਟੀ ਹੁੰਦੀ ਆ।
ਵਾਹ ਵਾਹ।
ਇਹਦੇ ਵਿੱਚ ਬੂਰਾ ਖੰਡ ਹੁੰਦੀ ਆ, ਇੱਕ ਸਾਡੇ ਕੋਲ ਗੁੜ ਵਾਲੇ ਹੁੰਦੇ ਜੀ, ਜਿਹੜੇ ਮਿੱਠਾ ਨਹੀਂ ਖਾਂਦੇ ਹੈਗੇ ਉਹ ਸਾਡੇ ਕੋਲ ਗੁੜ ਵਾਲੇ ਵੀ ਲੈ ਕੇ ਜਾਂਦੇ।
ਅੱਛਾ, ਗੁੜ ਵਾਲੇ ਵੀ ਨੇ
ਇਹਦੇ ਵਿੱਚ ਸੌਂਫ ਵੀ ਹੁੰਦੀ ਔਰ ਗੁੜ ਵੀ ਹੁੰਦਾ ਜੀ।
ਮਤਲਬ ਜੀ।
ਜੀ, ਗੁੜ ਔਰ ਸੌਂਫ ਵਾਲੇ ਔਰ ਦੇਸੀ ਘਿਓ ਦੇ ਆਟੇ ਵਾਲੇ ਸਾਰੇ।
ਓਕੇ ਜੀ।
ਇਹ ਸਪੈਸ਼ਲ ਸਾਡੇ ਬਿਸਕਟ ਹੁੰਦੇ ਜੀ ਦੇਸੀ ਘਿਓ ਦੇ।
ਜੀ ਜੀ, ਕੀ ਬਾਤ
ਇਹ ਜਿਹੜਾ ਸਾਡਾ ਦੇਸੀ ਘਿਓ ਜੀ ਵੱਡੇ ਵੱਡੇ ਬ੍ਰਾਂਡਾਂ ਨੂੰ ਵੀ ਫੇਲ ਕਰਦਾ ਜੀ। ਜਦੋਂ ਤੁਸੀਂ ਖਾਓਗੇ ਜੀ ਤੁਹਾਨੂੰ ਫਿਰ ਪਤਾ ਲੱਗੂਗਾ ਵੀ ਅਸਲੀ ਦੇਸੀ ਘਿਓ ਕੀ ਹੁੰਦਾ ਔਰ ਇੰਨਾ ਸਵਾਦ ਔਰ ਇੰਨਾ ਟੇਸਟੀ ਹੁੰਦਾ, ਪਿਓਰ ਹੈ ਜੀ।
ਜੀ। ਓਕੇ, ਕੀ ਮਤਲਬ ਬਿਲਕੁਲ ਪਿਓਰ ਆ ਇਹ, ਕੀ ਬਾਤ।
ਪਿਛਲੇ 10 ਸਾਲਾਂ ਤੋਂ ਇੱਥੇ ਮੋਹਾਲੀ ਚੰਡੀਗੜ੍ਹ ਵਿੱਚ ਇਹ ਆਪਣੇ ਸੇਲ ਕਰ ਰਹੇ ਹਾਂ ਪ੍ਰੋਡਕਟ ਆਪਣੇ, ਔਰ ਇੱਕ ਵਾਰ ਜਿਹੜਾ ਕਸਟਮਰ ਲੈ ਕੇ ਜਾਂਦਾ ਦੁਬਾਰਾ ਸਾਡੇ ਕੋਲ ਲੈ ਕੇ ਆਉਂਦਾ ਜੀ।
ਅੱਛਾ ਜੀ, ਓਕੇ, ਮੰਨ ਲਓ ਗਾਹਕ ਬਣ ਜਾਂਦਾ ਪੱਕਾ।
ਬਿਲਕੁਲ ਪੱਕਾ ਗਾਹਕ ਬਣ ਜਾਂਦਾ ਸਾਡੇ, ਜਿਹੜਾ ਇੱਕ ਵਾਰ ਸਾਡੇ ਤੋਂ ਚੀਜ਼ ਲਊਗਾ, ਉਹ ਹੋਰ ਕਿਤੇ ਨਹੀਂ ਜਾਊਗਾ।
ਇਹ ਚੀਜ਼ਾਂ ਸਾਰੀਆਂ ਲੈ ਕਿੱਥੋਂ ਸਕਦੇ ਆ ਜੀ ਅਸੀਂ?
ਇਹ 7 ਫੇਸ ਮੋਹਾਲੀ ਹੈ ਜੀ, ਇੰਡਸਇੰਡ ਬੈਂਕ ਦੇ ਬਿਲਕੁਲ ਆਪੋਜ਼ਿਟ ਪਾਰਕਿੰਗ ਦੇ ਵਿੱਚ ਮੈਂ ਖੜਦਾ ਜੀ।
ਓਕੇ ਜੀ।
ਹਾਂਜੀ, ਮੋਹਾਲੀ 7 ਫੇਸ ਹੈ ਜੀ।
ਰੋਜ਼ ਖੜਦੇ ਆ ਜੀ?
ਹਾਂਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਮੈਂ ਦੁਪਹਿਰ ਤੋਂ 12-1 ਵਜੇ ਤੋਂ ਲੈ ਕੇ ਰਾਤ ਦੇ 9:30 ਵਜੇ ਤੱਕ ਇੱਥੇ ਹੁੰਦਾ ਜੀ। ਬਾਕੀ ਜੇ ਕਿਸੇ ਨੇ ਆਨਲਾਈਨ ਵੀ ਮੰਗਵਾਉਣਾ ਹੋਵੇ ਤਾਂ ਬਾਈ ਕੋਰੀਅਰ ਵੀ ਕਰ ਦਿੰਦੇ ਆ।
ਓਕੇ, ਘਰੇ ਭੇਜ ਦੋਗੇ?
ਹਾਂਜੀ, ਬਾਈ ਕੋਰੀਅਰ ਵੀ ਕਰ ਦਿੰਦੇ ਆ। ਔਰ ਮੇਰਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ, 8558881322।
ਜੀ।
ਅਸੀਂ ਜਿੱਦਾਂ ਮੋਹਾਲੀ, ਚੰਡੀਗੜ੍ਹ ਔਰ ਖਰੜ ਦੇ ਵਿੱਚ ਮਿਨੀਮਮ ਅਗਰ ਕੋਈ 500 ਰੁਪਏ ਦਾ ਆਰਡਰ ਕਰਦਾ ਹੈਗਾ, ਅਸੀਂ ਹੋਮ ਡਿਲੀਵਰੀ ਫ੍ਰੀ ਕਰਦੇ ਹੈਗੇ ਆ ਜੀ।
ਜੀ ਜੀ, ਫ੍ਰੀ ਡਿਲੀਵਰੀ ਕਰ ਦੋਗੇ 500 ਦਾ ਕੋਈ ਵੀ ਸਮਾਨ ਲੈਂਦਾ ਤੇ।
ਹਾਂਜੀ।
ਜਿੰਨੇ ਵੀ ਤਕਰੀਬਨ ਬਿਸਕਟ ਹੁੰਦੇ ਆ ਨਾ, ਉਹ ਮੈਦੇ ਦੇ ਬਣੇ ਹੁੰਦੇ ਆ ਜੀ, ਤੇ ਤੋਂ ਸਸਤਾ ਰਿਫਾਈਨਡ ਜਾਂ ਕੋਈ ਵੀ ਤੇਲ ਯੂਜ਼ ਕਰਦੇ ਆ। ਦੇਸੀ ਘਿਓ ਵਾਲੇ ਬਿਸਕੁਟ 250 ਰੁਪਏ ਕਿਲੋ ਜੇ ਮਿਲ ਜਾਣ ਤਾਂ ਬੜੀ ਵੱਡੀ ਗੱਲ ਆ ਜੀ। ਔਰ ਇਹਨਾਂ ਦਾ ਸਵਾਦ ਜਿਹੜਾ ਜੀ ਤੁਹਾਨੂੰ ਡੈਫੀਨਿਟਲੀ ਪਤਾ ਲੱਗੂਗਾ। ਬੱਚੇ ਰੋਜ਼ ਬਿਸਕੁਟ ਖਾਂਦੇ ਨੇ ਔਰ ਉਹ ਬਿਸਕੁਟ ਜਿਹੜੇ ਨੇ ਜੀ ਮੈਦਾ ਜੰਮਦਾ ਅੰਤੜੀਆਂ ਦੇ ਵਿੱਚ। ਆਟੇ ਦੇ ਬਿਸਕੁਟ ਨੇ, ਦੇਸੀ ਘਿਓ ਵਾਲੇ ਨੇ, ਗੁੜ ਦੇ ਬਿਸਕੁਟ ਵੀ ਤੁਹਾਨੂੰ ਮਿਲ ਸਕਦੇ, ਜਿਹੜੇ ਕਿ ਸ਼ੂਗਰ ਦੇ ਮਰੀਜ਼ ਵੀ ਥੋੜੀ ਮਾਤਰਾ 'ਚ ਖਾ ਸਕਦੇ ਆ ਜੀ। ਮਤਲਬ ਕੀ ਹੈ ਕਿ ਬਿਲਕੁਲ ਦੇਸੀ ਚੀਜ਼ਾਂ, ਪਿਓਰ ਚੀਜ਼ਾਂ ਤੁਹਾਨੂੰ ਇੱਥੇ ਮਿਲ ਸਕਦੀ। ਪਿਛਲੇ 10 ਸਾਲਾਂ ਤੋਂ ਇੱਥੇ ਚੰਡੀਗੜ੍ਹ, ਮੋਹਾਲੀ ਦੇ ਲੋਕਾਂ ਦੀ ਸੇਵਾ ਕਰ ਰਹੇ ਨੇ ਆਪਣੀਆਂ ਪਿਓਰ ਚੀਜ਼ਾਂ ਦੇ ਨਾਲ। ਅਸੀਂ ਕਰਦੇ ਹਾਂ ਜੀ ਇਹਨਾਂ ਦੇ ਦੇਸੀ ਘਿਓ ਵਾਲੇ ਬਿਸਕੁਟ ਇੰਜੋਏ। ਤੁਸੀਂ ਬਣੇ ਰਹੋ ਫੂਡ ਟੇਸਟਰ ਦੇ ਨਾਲ, ਮਿਲਦੇ ਹਾਂ ਕਿਸੇ ਅਗਲੇ ਵੀਡੀਓ।